ਤੇ ਆਹ ਝਾੜੂ ਆਇਆ, ਉਸ ਤੋਂ ਵੀ ਮਹਾ ਝੂਠਾ। ਢਾਈ ਸਾਲ ਹੋ ਗਏ, ਗੱਲਾਂ ਤਾਂ ਬੜੀ ਵੱਡੀ ਵੱਡੀ ਕੀਤੀਆਂ ਸੀਗੀਆਂ, ਲੇਕਿਨ ਦੇਣਾ ਤਾਂ ਕੀ? ਉਹ ਪੰਦਰਾਂ ਕਿਲੋ ਕਣਕ ਜਿਹੜੀ ਮਿਲਦੀ ਸੀ, ਉਹਦੇ ਉੱਤੇ ਵੀ ਝਾੜੂ ਮਾਰਿਆ, ਹੋਰ ਕਾਰਡ ਕੱਟਤੇ ਤੇ ਹੁਣ ਪੰਜ ਦਸ ਕਿਲੋ ਆਟੇ 'ਚ ਖਾ ਕੇ ਛੱਡਤਾ। ਹੁਣ ਪੰਜ ਕਿਲੋ ਦਸ ਕਿਲੋ ਆਟੇ ਦੇ ਨਾਲ ਮਹੀਨਾ ਸਰ ਜਾਂਦਾ ਹੈ ਤੁਹਾਡਾ? ਕਦੇ ਰੰਗਲਾ ਪੰਜਾਬ ਇਹੋ ਜਿਹਾ ਹੋਊਗਾ, ਬੱਚਿਆਂ ਦੀ ਇੰਨੀ ਨੌਕਰੀਆਂ ਹੋਣਗੀਆਂ, ਆਹ ਝੂਠ ਸਾਰਾ। ਚਾਲੀ ਹਜ਼ਾਰ ਨੌਕਰੀਆਂ ਦੇਤੀਆਂ। ਮੈਂ ਤਾਂ ਸਾਰਾ ਪੰਜਾਬ ਫਿਰ ਲਿਆ ਵੀ ਕਿਹਨੂੰ ਮਿਲੀ ਹੈ, ਇੱਕ ਬੰਦੇ ਨੇ ਹੱਥ ਨਹੀਂ ਖੜਾ ਕੀਤਾ। ਭ੍ਰਿਸ਼ਟਾਚਾਰ ਪੰਜਾਬ 'ਚ ਖਤਮ ਹੋ ਗਿਆ, ਜਾ ਕੇ ਤਹਿਸੀਲਾਂ 'ਚ ਦੇਖੋ, ਥਾਣਿਆਂ 'ਚ ਦੇਖੋ। ਬਾਦਲ ਸਾਹਿਬ ਦੀ ਸਰਕਾਰ ਜਿਹੜੇ ਗਰੀਬਾਂ ਨੂੰ ਸਹੂਲਤਾਂ ਦਿੰਦੀ ਸੀ, ਕਿਸਾਨਾਂ ਦੀ ਬਾਂਹ ਫੜਦੀ ਸੀ, ਵੱਡੇ ਵਿਕਾਸ ਦੇ ਕੰਮ ਤੁਹਾਡੇ ਪਿੰਡਾਂ 'ਚ ਕਰਦੀ ਸੀ, ਲੇਕਿਨ ਉਹਨਾਂ ਨੂੰ ਭੰਡ ਕੇ, ਝੂਠੇ ਗੰਦੇ ਇਲਜ਼ਾਮ ਉਹਨਾਂ ਦੇ ਉੱਤੇ ਲਾ ਕੇ ਤੇ ਝੂਠੇ ਲਾਰੇ ਲੋਕਾਂ ਨੂੰ ਦੇ ਕੇ, ਘਰ ਘਰ ਨੌਕਰੀ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਬੀਬੀਆਂ ਨੂੰ ਆਟੇ ਦਾਲ ਦੇ ਨਾਲ ਘਿਓ, ਖੰਡ, ਸ਼ੱਕਰ, ਚਾਹ ਪੱਤੀ ਦੇਵਾਂਗੇ, ਇਹ ਝੂਠਾ ਝਾਂਸਾ ਲਾ ਕੇ ਕਾਂਗਰਸੀਆਂ ਨੇ ਲੋਕਾਂ ਦੀ ਵੋਟਾਂ ਲਿੱਤੀਆਂ ਤੇ ਸਰਕਾਰ ਬਣਾਈ ਤੇ ਪੰਜ ਸਾਲ ਇੱਕ ਵੀ ਨੌਕਰੀ ਨਹੀਂ ਆਈ, ਇੱਕ ਕਰਜ਼ਾ ਕਿਸੇ ਦਾ ਮਾਫ ਨਹੀਂ ਹੋਇਆ ਤੇ ਘਿਓ ਖੰਡ ਤਾਂ ਕੀ ਮਿਲਣਾ ਸੀ? ਜਿਹੜੇ ਕਾਰਡ ਸੀਗੇ ਉਹ ਵੀ ਕੱਟਤੇ। ਤੀਹ ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਉਹਨੂੰ ਵੀ ਕੱਟ ਕੇ ਪੰਦਰਾਂ ਕਿਲੋ ਕਰ ਛੱਡਿਆ। ਬਾਕੀ ਗਰੀਬ ਦਾ ਰਾਸ਼ਨ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਾਂਗਰਸੀ ਖਾ ਗਏ। ਤੇ ਆਹ ਝਾੜੂ ਆਇਆ, ਉਸ ਤੋਂ ਵੀ ਮਹਾ ਝੂਠਾ। ਢਾਈ ਸਾਲ ਹੋ ਗਏ, ਗੱਲਾਂ ਤਾਂ ਬੜੀ ਵੱਡੀ ਵੱਡੀ ਕੀਤੀਆਂ ਸੀਗੀਆਂ, ਲੇਕਿਨ ਦੇਣਾ ਤਾਂ ਕੀ? ਉਹ ਪੰਦਰਾਂ ਕਿਲੋ ਕਣਕ ਜਿਹੜੀ ਮਿਲਦੀ ਸੀ, ਉਹਦੇ ਉੱਤੇ ਵੀ ਝਾੜੂ ਮਾਰਿਆ, ਹੋਰ ਕਾਰਡ ਕੱਟਤੇ ਤੇ ਹੁਣ ਪੰਜ ਦਸ ਕਿਲੋ ਆਟੇ 'ਚ ਖਾ ਕੇ ਛੱਡਤਾ। ਹੁਣ ਪੰਜ ਕਿਲੋ ਦਸ ਕਿਲੋ ਆਟੇ ਦੇ ਨਾਲ ਮਹੀਨਾ ਸਰ ਜਾਂਦਾ ਹੈ ਤੁਹਾਡਾ? ਪਹਿਲੀ ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ, ਜਿਹੜੇ ਮਹੀਨੇ ਦੇ ਤੀਹ ਦਿਨਾਂ ਵਾਸਤੇ ਤੀਹ ਕਿਲੋ ਕਣਕ ਦਿੰਦੇ ਸੀ ਤਾਂ ਕਿ ਗਰੀਬ ਦੇ ਘਰੇ ਸਾਰਾ ਮਹੀਨਾ ਰੋਟੀ ਪੱਕੇ ਤੇ ਦਾਲ ਦੇ ਨਾਲ ਉਹਦੇ ਜਵਾਕ ਰੋਟੀ ਖਾਣ, ਉਹ ਚੰਗੀ ਪਾਰਟੀ ਸੀਗੀ ਤਕੜੀ ਵਾਲੀ ਕਿ ਆਹ ਝੂਠੇ ਜਿਨ੍ਹਾਂ ਨੇ ਤੁਹਾਡੀ ਰੋਟੀ ਤੁਹਾਡੇ ਬੱਚਿਆਂ ਦੇ ਮੂੰਹ ਤੋਂ ਖੋਹ ਲਈ? ਹਜ਼ਾਰ ਰੁਪਇਆ ਦਾ ਇੱਕ ਲਾਰਾ ਦਿੱਤਾ ਬੀਬੀਆਂ ਨੂੰ, ਸੁਪਨਾ ਦਿਖਾਇਆ ਕਿ ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਹਰ ਮਹੀਨੇ ਆਉਣਗੇ ਤੇ ਛੱਬੀ ਮਹੀਨੇ ਹੋ ਗਏ, ਕਿਸੇ ਦੇ ਖਾਤੇ 'ਚ ਦਵਾਨੀ ਨਹੀਂ ਆਈ ਤੇ ਹਜ਼ਾਰਾਂ ਦੀ ਤੁਹਾਡੀ ਸਹੂਲਤਾਂ ਤੁਹਾਡੇ ਤੋਂ ਲੁੱਟ ਲੀਆਂ। ਜਿਹੜੇ ਤੁਹਾਡੇ ਹਜ਼ਾਰਾਂ ਦੇ ਸ਼ਗਨ ਦੇ ਚੈੱਕ ਆਉਂਦੇ ਸੀ ਬੱਚਿਆਂ ਦੇ, ਬੰਦ ਕਰਤੇ। ਮਕਾਨਾਂ ਦੇ ਚੈੱਕ ਆਉਂਦੇ ਸੀ, ਬੰਦ ਕਰਤੇ। ਬੱਚਿਆਂ ਦੇ ਪੜ੍ਹਾਈ ਦੇ ਵਜ਼ੀਫੇ ਆਉਂਦੇ ਸੀ, ਬੰਦ ਕਰਤੇ। ਸਾਈਕਲਾਂ ਆਉਂਦੀਆਂ ਸੀ, ਬੰਦ ਕਰਤੀਆਂ। ਭਾਵੇਂ ਤੁਹਾਨੂੰ ਦਵਾਈਆਂ ਵਾਸਤੇ, ਕੈਂਸਰ ਵਰਗੀ ਬਿਮਾਰੀਆਂ ਵਾਸਤੇ ਵੀ ਬਾਦਲ ਸਾਹਿਬ ਚੈੱਕ ਦਿੰਦੇ ਸੀ, ਉਹ ਸਾਰਾ ਬੰਦ ਕਰਤਾ। ਬੱਚਿਆਂ ਦੇ ਖੇਡਾਂ ਦਾ ਸਮਾਨ ਬੰਦ ਕਰਤਾ, ਇਹਨਾਂ ਦੇ ਜਿਮ ਬੰਦ ਕਰਤੇ, ਇਹਨਾਂ ਦੇ ਵੱਡੇ ਵੱਡੇ ਵਰਲਡ ਕਬੱਡੀ ਕੱਪ ਬੰਦ ਕਰਤੇ। ਕਿਸਾਨ ਭਰਾਵਾਂ ਦੇ ਤਾਂ ਹੁਣ ਮੋਟਰਾਂ ਦੇ ਕਨੈਕਸ਼ਨ ਵੀ ਨਹੀਂ ਮਿਲਦੇ। ਕੋਈ ਤਕਲੀਫ ਆ ਜਾਏ, ਆਪਦਾ ਆ ਜਾਏ, ਕਿਸ ਫਸਲ ਖਰਾਬ ਹੋ ਜਾਏ, ਮੁਆਵਜ਼ਾ ਤਾਂ ਕੀ ਦੇਣਾ ਹੈਗਾ, ਹੁਣ ਤਾਂ ਸਾਰ ਵੀ ਨਹੀਂ ਪੁੱਛਦੇ।
ਆਰਓ ਲਗਾ ਕੇ ਗਏ ਸੀ ਪਾਣੀ ਵਾਸਤੇ, ਉਹ ਵੀ ਬੰਦ ਕਰਤੇ। ਹੁਣ ਤਾਂ ਗਰੀਬਾਂ ਦਾ ਨਰੇਗਾ ਦਾ ਕੰਮ ਤੇ ਨਰੇਗਾ ਦੇ ਪੈਸੇ ਵੀ ਬੰਦ ਕਰ ਛੱਡੇ। ਆਪਾਂ ਹੋਰ ਕੀ ਆਸ ਰੱਖਦੇ ਹਾਂ ਝਾੜੂ ਤੋਂ, ਕੀ ਮਿਲੂਗਾ ਸਾਨੂੰ? ਸੋ ਜਿਵੇਂ ਇਹਨਾਂ ਝਾੜੂ ਨੇ ਤੇ ਪੰਜੇ ਨੇ ਤੁਹਾਡੀ ਸਹੂਲਤਾਂ ਦੇ ਉੱਤੇ ਝਾੜੂ ਮਾਰਿਆ, ਤੁਹਾਡੀ ਉਮੀਦਾਂ ਦੇ ਉੱਤੇ ਪਾਣੀ ਫੇਰਿਆ, ਅੱਜ ਉਹਨਾਂ ਤੋਂ ਹਿਸਾਬ ਲੈਣ ਦਾ ਸਮਾਂ ਹੈ। ਪਹਿਲੀ ਤਰੀਕ ਨੂੰ ਹਿਸਾਬ ਲਓ ਝੂਠੀ ਪਾਰਟੀਆਂ ਤੋਂ। ਜਦ ਵੋਟਾਂ ਮੰਗਣ ਵਾਸਤੇ ਆਣਗੇ, ਪੰਜੇ ਨੂੰ ਪੁੱਛੋ ਬੇਰੋਜ਼ਗਾਰ ਸਾਡੇ ਬੱਚੇ, ਇਹਨਾਂ ਦੀ ਘਰ ਘਰ ਨੌਕਰੀ ਕਿੱਥੇ ਹੈ? ਆ ਕਿਸਾਨਾਂ ਆਪਣਾ ਕਰਜ਼ਾ ਦਾ ਖਾਕਾ ਦਿਖਾਣ ਤੇ ਪੁੱਛੋ ਸਾਡਾ ਕਰਜ਼ਾ ਮਾਫੀ ਕਿੱਥੇ ਹੈ? ਪੰਜ ਸਾਲ ਦਾ ਸਮਾਂ ਦਿੱਤਾ ਸੀ, ਸਾਡਾ ਘਿਓ, ਖੰਡ ਤੇ ਚਾਹ ਪੱਤੀ ਕਿੱਥੇ ਹੈ? ਤੇ ਜੇ ਪੰਜ ਸਾਲ ਸਮਾਂ ਦਿੱਤਾ, ਕੱਖ ਨਹੀਂ ਕੀਤਾ, ਹੁਣ ਮੁੜ ਜਾਓ, ਹੁਣ ਹੋਰ ਮੂੰਹ ਨਾ ਲਾਓ, ਤੁਹਾਡਾ ਝੂਠ ਨਹੀਂ ਸੁਣਨਾ। ਤੇ ਆ ਆਣਗੇ ਝਾੜੂ ਵਾਲੇ, ਇਹਨਾਂ ਤੋਂ ਵੀ ਸਵਾਰ ਕੇ ਹਿਸਾਬ ਲੈਣਾ। ਕਿੱਥੇ ਗਏ ਸਾਡੇ ਹਜ਼ਾਰ ਹਜ਼ਾਰ ਰੁਪਏ ਜਿਹੜਾ ਵਾਅਦਾ ਕੀਤਾ ਸੀ? ਅੱਜ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ, ਸਾਰੀ ਸਹੂਲਤਾਂ ਸਾਡੀ ਲੁੱਟ ਲਿਆ। ਆ ਪਹਿਲੇ ਛੱਬੀ ਮਹੀਨੇ ਦਾ ਛੱਬੀ ਹਜ਼ਾਰ ਮੇਰੇ ਖਾਤੇ 'ਚ ਪਾ ਕੇ ਆਓ ਤਾਂ ਨਵੀਂ ਗੱਲ ਕਰਨਾ, ਨਹੀਂ ਤਾਂ ਝਾੜੂ ਨਾਲ ਭਜਾਵਾਂਗੇ, ਨਵੇਂ ਲਾਰੇ ਨਹੀਂ ਸੁਣਨੇ। ਕਦੇ ਰੰਗਲਾ ਪੰਜਾਬ ਇਹੋ ਜਿਹਾ ਹੋਊਗਾ, ਬੱਚਿਆਂ ਦੀ ਇੰਨੀ ਨੌਕਰੀਆਂ ਹੋਣਗੀਆਂ। ਆ ਝੂਠ ਸਾਰਾ, ਚਾਲੀ ਹਜ਼ਾਰ ਨੌਕਰੀਆਂ ਦੇਤੀਆਂ। ਮੈਂ ਤਾਂ ਸਾਰਾ ਪੰਜਾਬ ਫਿਰ ਲਿਆ ਵੀ ਕਿਹਨੂੰ ਮਿਲੀ ਹੈ, ਇੱਕ ਬੰਦੇ ਨੇ ਹੱਥ ਨਹੀਂ ਖੜਾ ਕੀਤਾ। ਭ੍ਰਿਸ਼ਟਾਚਾਰ ਪੰਜਾਬ 'ਚ ਖਤਮ ਹੋ ਗਿਆ, ਜਾ ਕੇ ਤਹਿਸੀਲਾਂ 'ਚ ਦੇਖੋ, ਥਾਣਿਆਂ 'ਚ ਦੇਖੋ। ਪੰਜਾਬ 'ਚ ਬਿਜਲੀ ਦੇ ਬਿੱਲ ਕਿਸੇ ਨੂੰ ਨਹੀਂ ਆਉਂਦੇ। ਆ ਪੁੱਛੋ ਗਰੀਬਾਂ ਨੂੰ, ਇੰਨੇ ਲੰਬੇ ਲੰਬੇ ਬਿੱਲ ਮੈਨੂੰ ਦਿਖਾਈ ਜਾਂਦੇ ਨੇ। ਪੰਜਾਬ 'ਚ ਨਸ਼ੇ ਖਤਮ ਹੋ ਗਏ। ਵਾਹ ਬਈ, ਨਸ਼ੇ ਖਤਮ ਕਰਨ ਦਾ ਤਾਂ ਸਹੁੰ ਚੱਕੀ ਸੀ ਕਾਂਗਰਸੀਆਂ ਨੇ। ਝਾੜੂ ਨੇ ਕਿਹਾ ਸੀ ਦਸ ਦਿਨ ਦੀ ਗਾਰੰਟੀ, ਨਸ਼ੇ ਖਤਮ ਕਰ ਦਾਂਗੇ। ਨਸ਼ੇ ਖਤਮ ਹੋ ਗਏ? ਸੱਤ ਸਾਲ 'ਚ ਸੱਤ ਗੁਣਾ ਵੱਧ ਗਏ ਨੇ। ਗਲੀ ਗਲੀ ਤਾਈਂ ਚਿੱਟਾ ਰੋਲਤਾ, ਘਰ ਘਰ ਤਾਈਂ ਪਹੁੰਚਾਤਾ। ਕਹਿੰਦੇ ਸੀ ਅਕਾਲੀ ਵੇਚਦੇ ਨੇ, ਅਕਾਲੀ ਵੇਚਦੇ ਨੇ। ਦਸ ਸਾਲ ਪਹਿਲੇ ਤੁਹਾਡੇ ਪਿੰਡ 'ਚ ਕਿਸੇ ਗਲੀ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਬਿਲਕੁਲ ਨਹੀਂ ਸੁਣਿਆ ਸੀ, ਕਿਉਂਕਿ ਤਕੜੀ ਦੀ ਸਰਕਾਰ ਨਸ਼ੇ ਵੇਚਣ ਵਾਲੇ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ ਤਾਂ ਕਿ ਇਹਨਾਂ ਦਾ ਨਸ਼ਾ ਬੱਚਿਆਂ ਤਾਈਂ ਨਾ ਪਹੁੰਚੇ। ਇਹਨਾਂ ਨੇ ਤਾਂ ਫੜਿਆ ਕਿਹਨੂੰ ਹੈਗਾ? ਮਗਰਮੱਛ ਕਿਹੜੇ ਫੜੇ ਨੇ? ਮਗਰਮੱਛਾਂ ਦੇ ਨਾਲ ਤਾਂ ਹਿੱਸਾ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ। ਦਿਓ ਪੈਸੇ, ਜਾਓ ਨਸ਼ੇ ਵੇਚੋ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਤੇ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਨਸ਼ਿਆਂ ਦੇ ਨਾਲ ਕਮਾਈਆਂ ਕਰ ਰਹੇ ਨੇ, ਦੁਕਾਨਾਂ ਖੁੱਲੀਆਂ ਨੇ ਇਹਨਾਂ ਦੀ। ਇਹ ਬਦਲਾਅ ਲਈ ਵੋਟ ਕੀਤਾ ਸੀ। ਸਾਰੀ ਸਹੂਲਤਾਂ ਗਈਆਂ, ਬੇਰੋਜ਼ਗਾਰੀ ਘਰ ਘਰ ਤਾਈਂ, ਨਸ਼ੇ ਸਿਖਰਾਂ ਤਾਈਂ, ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ। ਇਹ ਬਦਲਾਅ ਵਾਸਤੇ ਵੋਟਾਂ ਕੀ ਪਾਈਆਂ ਸੀਗੀਆਂ।